ਜਿਵੇਂ ਆਪਣੇ ਹੁੰਦਾ ਨਾ ਤਾਜ ਮਹਿਲ ਦਾ ਮਾਹੌਲ, ਉਦਾਂ ਦਾ ਹੈਗਾ ਵਾ।
ਬਾਊ।
ਬੈਲ ਇਹ ਸਾਰੇ ਹੈਂਡਮੇਡ ਬਣੇ ਹੋਏ ਆ। ਟੋਟਲੀ ਚ ਲੱਗ ਰਿਹਾ ਨਾ ਜਿਵੇਂ ਆਪਾਂ ਪੂਰਾ ਕੰਬਲ ਚੱਕਿਆ ਹੁੰਦਾ ਵਾ, ਬਹੁਤ ਮੋਟਾ ਹੈਗਾ ਵਾ। ਬਲੂ ਵਾਲਾ ਵਾ, ਇਹ ਬਹੁਤ ਘੈਂਟ ਲੱਗ ਰਿਹਾ ਯਾਰ। ਇਧਰਲੇ ਪਾਸੇ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਇਹ। ਕੁਰਾਨ ਹੈ, ਕਾਫੀ ਪੁਰਾਣੀ ਹੈਗੀ ਆ। ਚਲਦੀ ਚੁਲਦੀ ਵੀ ਹੋਣੀ ਆ ਕਿ ਨਹੀਂ ਪਤਾ ਨਹੀਂ। ਦੁਕਾਨਾਂ ਵਾਲੇ ਆਵਾਜ਼ ਮਾਰ ਮਾਰ ਕੇ ਖਿਲਾ ਰਹੇ ਆ ਵੀ ਆ ਜਾਓ ਖਾ ਲਓ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਹੈਗੇ ਆ ਸਮਰਕੰਦ ਸਿਟੀ ਦੇ ਵਿੱਚ। ਕੱਲ ਰਾਤੀ ਆਇਆ ਸੀਗਾ ਮੈਂ ਇੱਧਰ ਤੇ ਇਹ ਹੈਗਾ ਆਪਣੇ ਹੋਸਟਲ ਦਾ ਵਿਊ, ਚੈੱਕ ਕਰ ਲਓ। ਉਹ ਸਾਹਮਣੇ ਵਾਲੇ ਰੂਮ ਦੇ ਵਿੱਚ ਹੈਗਾ ਮੇਰਾ ਬੈੱਡ। ਤੇ ਇੱਥੋਂ ਹੁਣ ਮੈਂ ਪਲਾਨ ਕਰ ਰਿਹਾ ਬਾਹਰ ਜਾਣਾ ਵਾ। ਦੁਪਹਿਰ ਦਾ ਟਾਈਮ ਹੋ ਗਿਆ ਕਿਉਂਕਿ ਧੁੱਪ ਵਗੈਰਾ ਕਾਫੀ ਨਿਕਲੇ ਤੇ ਟੈਂਪਰੇਚਰ ਚੱਲ ਰਿਹਾ ਸੀਗਾ ਮਾਈਨਸ ਦੇ ਵਿੱਚ। ਹੁਣ ਥੋੜ੍ਹਾ ਜਿਹਾ ਸਹੀ ਆ, ਪੰਜ ਡਿਗਰੀ ਸੈਲਸੀਅਸ ਹੈਗਾ ਵਾ, ਪੰਜ ਡਿਗਰੀ ਹੈਗਾ ਵਾ। ਜਿਹੜੀਆਂ ਇੱਥੇ ਮੋਸਕਿਊਜ਼ ਵਗੈਰਾ ਹੈਗੀਆਂ ਵਾ ਤੇ ਮਦਰਸਾ ਹੈਗੇ ਆ ਕਾਫੀ ਜ਼ਿਆਦਾ, ਉਹ ਬਹੁਤ ਜ਼ਿਆਦਾ ਪੁਰਾਣੀ ਹੈਗੇ ਆ, ਬਹੁਤ ਜ਼ਿਆਦਾ ਯਾਨੀ ਕਿ ਪੁਰਾਣੀ, ਸਤਾਈ ਸੌ ਸਾਲ। ਇਹਨੂੰ ਸਿਲਕ ਰੂਟ ਜਿਹੜਾ ਆਉਂਦਾ ਸੀਗਾ, ਉਹ ਸਿਲਕ ਰੂਟ ਦੇ ਉੱਤੇ ਪੈਂਦੀ ਆ ਸਿਟੀ। ਤੇ ਉਜ਼ਬੇਕਿਸਤਾਨ ਦੇ ਵਿੱਚ ਅਗਰ ਆਉਂਦੇ ਹੋ ਤਾਂ ਤੁਹਾਡੀ ਇਹ ਮਸਟ ਵਿਜ਼ਿਟ ਸਿਟੀ ਬਣ ਜਾਂਦੀ ਆ ਸਮਰਕੰਦ। ਕਾਫੀ ਚੀਜ਼ਾਂ ਇੱਥੇ ਹੈਗੀਆਂ ਦੇਖਣ ਨੂੰ, ਤਕਰੀਬਨ ਤੁਸੀਂ ਦੋ ਦਿਨ ਦੇ ਵਿੱਚ ਇਹਨੂੰ ਐਕਸਪਲੋਰ ਕਰ ਸਕਦੇ ਆ। ਹੋਸਟਲ ਦਾ ਗਾਰਡਨ ਆ, ਬਰਫ਼ ਚੈੱਕ ਕਰ ਲਓ ਕਿੰਨੀ ਜੰਮ ਰਹੀ ਆ। ਤੇ ਆ ਇੱਥੋਂ ਉੱਪਰੋਂ ਡਿੱਗ ਰਹੀ ਆ ਚੋ ਚੋ ਕੇ, ਤੇ ਜੇ ਕਿਸੇ ਦੇ ਉੱਤੇ ਡਿੱਗੀ ਤਾਂ ਬੰਦਾ ਹੀ ਮਾਰ ਦੇਣਾ ਇਹਨੇ, ਇੰਨੀ ਜ਼ਿਆਦਾ ਪਿਘਲ ਰਹੀ ਆ ਹੁਣ ਪੂਰੀ ਇਸ ਟਾਈਮ। ਤੇ ਟੈਂਪਰੇਚਰ ਕਾਫੀ ਡਾਊਨ ਸੀਗਾ, ਹੁਣ ਥੋੜ੍ਹਾ ਜਿਹਾ ਕੂਲ ਹੈਗਾ। ਤੇ ਪਹਿਲਾਂ ਮੈਂ ਸੁਬਾਹ ਦਾ ਬਣਾਇਆ ਸੀਗਾ ਪਲਾਨ, ਪਰ ਮੈਂ ਫਿਰ ਕੈਂਸਲ ਕਰ ਦਿੱਤਾ ਕਿਉਂਕਿ ਸੁਬਾਹ ਕਾਫੀ ਜ਼ਿਆਦਾ ਠੰਡ ਸੀਗੀ। ਹੁਣ ਯਾਨੀ ਕਿ ਸਹੀ ਆ ਟੈਂਪਰੇਚਰ, ਹੁਣ ਆਪਾਂ ਜਾ ਰਹੇ ਬਾਹਰ। ਜਿਹੜਾ ਇਹ ਸਿਟੀ ਦਾ, ਸਿਟੀ ਸਾਈਡ ਦਾ ਜਿਹੜਾ ਇਹ ਏਰੀਆ ਹੈਗਾ, ਇਹ ਓਲਡ ਏਰੀਆ ਵਾ ਸਾਰਾ। ਇਹਨਾਂ ਨੂੰ ਜਾਣੀ ਕਿ ਤੈਮੂਰ ਹੁੰਦਾ ਸੀਗਾ ਜਿਹੜਾ ਬਾਦਸ਼ਾਹ, ਜਿਹਨੇ ਦਿੱਲੀ ਤੱਕ ਰਾਜ ਕੀਤਾ ਸੀਗਾ ਤੇ ਈਰਾਨ ਦੇ ਉੱਤੇ ਵੀ ਪੂਰਾ ਰਾਜ ਸੀਗਾ। ਈਰਾਨ ਦੀ ਸਿਟੀ ਹੁੰਦੀ ਸੀਗੀ ਇਹ ਮੇਨ ਉਦੋਂ ਈਰਾਨ ਦੀ, ਤੇ ਹੁਣ ਤਾਂ ਇਹ ਉਜ਼ਬੇਕਿਸਤਾਨ ਦੇ ਵਿੱਚ ਹੈਗਾ ਵਾ, ਪਰ ਉਸ ਟਾਈਮ ਤੇ ਈਰਾਨ ਦੀ ਸਿਟੀ ਹੁੰਦੀ ਸੀਗੀ। ਤੈਮੂਰ ਨੇ ਇੱਥੇ ਬਹੁਤ ਟਾਈਮ ਤੱਕ ਰਾਜ ਕੀਤਾ। ਫਿਰ ਰਸ਼ੀਆ ਵਾਲੇ ਆ ਗਏ ਜਿਹੜੇ, ਉਹਨਾਂ ਨੇ ਇਹਨੂੰ ਦੋ ਸੌ ਸਾਲ ਇਹਦੇ 'ਤੇ ਰਾਜ ਕੀਤਾ ਤੇ ਪੂਰਾ ਯਾਨੀ ਕਿ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਸੀਗਾ, ਇੱਕ ਓਲਡ ਸਿਟੀ ਵੱਲ ਤੇ ਇੱਕ ਮਾਡਰਨ ਸਿਟੀ ਇਹਨੂੰ ਬਣਾ ਦਿੱਤਾ ਸੀਗਾ। ਕਾਫੀ ਫੇਮਸ ਹੈਗੀ ਆ ਪਾਰਕ ਜੀ ਇੱਥੇ ਬਣੀ ਹੋਈ ਆ ਸਾਹਮਣੇ ਇੱਧਰਲੀ ਸਾਈਡ। ਜਾਣੀ ਕਿ ਸਿਟੀ ਬਹੁਤ ਸੋਹਣੀ ਹੈਗੀ ਹੈ, ਮੈਂ ਇਹਦੀ ਬਿਊਟੀ ਬਿਆਨ ਨਹੀਂ ਕਰ ਸਕਦਾ। ਇੱਧਰ ਸਾਹਮਣੇ ਦੁਕਾਨਾਂ ਵਗੈਰਾ ਬਣੀਆਂ ਹੋਈਆਂ, ਇਹ ਲੋਕਲ ਫੂਡ ਮਾਰਕੀਟ ਹੈਗੀ ਹੈ। ਇੱਥੋਂ ਆਪਾਂ ਆਉਂਦੇ ਹੋਏ ਟਰਾਈ ਕਰਾਂਗੇ। ਸਾਹਮਣੇ ਆ ਬੱਗੀਆਂ ਜਿਹੀਆਂ ਵੀ ਇੱਥੇ ਚੱਲਦੀਆਂ ਵਾ ਛੋਟੀਆਂ ਛੋਟੀਆਂ। ਸੜਕਾਂ ਵਗੈਰਾ ਯਾਨੀ ਕਿ ਕਾਫੀ ਡਿਵਲਪ ਹੈਗੀ ਆ ਸਿਟੀ।
ਰਸ਼ੀਆ ਨੇ ਜਦੋਂ ਇਹਦੇ ਤੇ ਕਬਜ਼ਾ ਕੀਤਾ ਸੀਗਾ, ਉੱਨੀ ਸੌ ਇਕਾਨਵੇਂ ਤੱਕ ਰਸ਼ੀਆ ਨੇ ਇੱਥੇ ਰਹੇ ਆ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਸੋਵੀਅਤ ਟੁੱਟ ਗਿਆ ਸੀਗਾ, ਉਦੋਂ ਇਹ ਵੱਖਰੀ ਕੰਟਰੀ ਬਣੀ ਆ ਉਜ਼ਬੇਕਿਸਤਾਨ। ਤੇ ਆਬਾਦੀ ਇਹਨਾਂ ਦੀ ਸਾਰੀ ਮੁਸਲਮਾਨ ਹੀ ਆ, ਇੱਥੇ ਵੀ ਜ਼ਿਆਦਾਤਰ ਮੁਸਲਮਾਨ ਹੀ ਰਹਿੰਦੇ ਆ। ਲੋਕੀ ਬਹੁਤ ਵਧੀਆ ਵਾ, ਜਾਣੀ ਕਿ ਮਿਲਦੇ ਆ। ਅੱਜ ਇਹ ਵੀ ਚੈਲੰਜ ਕਰਨਾ ਵਾ, ਲੋਕਾਂ ਨੂੰ ਮਿਲਣ ਦੀ ਟਰਾਈ ਕਰਾਂਗੇ ਆਪਾਂ ਜ਼ਿਆਦਾਤਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ। ਕੱਲ੍ਹ ਕਿਉਂਕਿ ਮੇਰਾ ਜਦੋਂ ਵਾਲਟ ਖੋਇਆ ਸੀ ਨਾ, ਪੁਲਿਸ ਵਾਲਿਆਂ ਨੇ ਇੰਨੀ ਜ਼ਿਆਦਾ ਆਪਣੀ ਹੈਲਪ ਕੀਤੀ ਤੇ ਟਾਈਮ ਜ਼ਰੂਰ ਲਗਾਤਾ ਉਹਨਾਂ ਨੇ ਢਾਈ ਘੰਟੇ, ਪਰ ਵਾਲਟ ਆਪਾਂ ਨੂੰ ਲੱਭ ਕੇ ਉਹਨਾਂ ਨੇ ਦੇ ਦਿੱਤਾ ਦੁਬਾਰਾ। ਹੁਣ ਦੇਖਦੇ ਹਾਂ, ਆਹ ਵਾਲਾ ਹੈਗਾ ਸਾਹਮਣੇ ਜਿਹੜਾ Ragistan Squre ਬਣਿਆ, ਇਹ ਵਾਲਾ ਵਾ। ਜੇ ਉੱਧਰਲੀ ਸਾਈਡ ਦੀ ਐਂਟਰੀ ਹੋਊਗੀ, ਦੂਜੀ ਸਾਈਡ ਦੀ। ਤੇ ਸਾਹਮਣੇ ਜਿਹੜਾ ਬੁੱਤ ਦੇਖ ਰਹੇ ਹੋ, ਇਸਲਾਮ ਕਾਰੀਮੋਵ ਹੈਗਾ ਵਾ। ਇਹ ਬੰਦੇ ਨੇ ਰਸ਼ੀਆ ਤੋਂ ਇਹਨਾਂ ਨੂੰ ਆਜ਼ਾਦ ਕਰਵਾਇਆ ਸੀਗਾ, ਜਿਹੜਾ ਉਜ਼ਬੇਕਿਸਤਾਨ ਨੂੰ ਉਹਨਾਂ ਨੇ ਆਜ਼ਾਦ ਕਰਾਇਆ ਸੀਗਾ, ਪਹਿਲਾ ਪ੍ਰਾਈਮ ਮਿਨਿਸਟਰ ਸੀਗਾ ਇਹ। ਇੱਧਰੋਂ ਦੇਖਦੇ ਹਾਂ ਆਪਾਂ ਨੂੰ ਜੇ ਐਂਟਰੀ ਵਗੈਰਾ ਮਿਲਦੀ ਹੈ ਤਾਂ। ਸਾਹਮਣੇ ਵਿਊ ਚੈੱਕ ਕਰੋ ਕਿੰਨਾ ਘੈਂਟ ਆ। ਇਹ ਜਿਹੜੀ ਪਿੱਛੇ ਮੇਰੇ ਬਣੀ ਹੋਈ ਹੈ ਪਾਰਕ ਆ, ਲੋਕੀ ਚਿੱਲ ਆਊਟ ਵਗੈਰਾ ਯਾਨੀ ਕਿ ਕਰਦੇ। ਅੱਜ ਧੁੱਪ ਵਗੈਰਾ ਵਧੀਆ ਨਿਕਲੀ ਆ, ਬਰਫ਼ ਵਗੈਰਾ ਭਾਵੇਂ ਪਈ ਹੋਈ ਆ, ਪਰ ਇਹਨਾਂ ਨੇ ਤਾਂ ਰਸਤੇ ਵਗੈਰਾ ਕਾਫੀ ਸਾਫ਼ ਕਰਕੇ ਰੱਖੇ ਹੋਏ ਆ ਲੋਕਾਂ ਦੀ ਵਾਕ ਕਰਨ ਨੂੰ। ਤੇ ਇਦਾਂ ਕਰਕੇ। ਹੈਲੋ।
Hello. Keling, shar olib keting shar.
ਹਾਂ,
Shar.
Balloons.
Shar, shar olib keting, shar.
Balloons.
Bell,
Ha.
Balloon.
like picture
Nechi pul dedingiz?
twenty-five thousand.
picture picture or like
Ha.
Pictures ten thousand.
uh,
Uh, one balloons.
Olasizmi?
Uh, ten, twenty-five thousand.
no no thank you, I'm alone, so I don't need.
And you from?
Yeah. Any guess?
Any guess?
Uh, India.
Oh, India.
Yeah.
Oh.
Hmm. Okay, see you, bye bye. ਤੇ ਆ ਸਾਹਮਣੇ ਹੈਗਾ ਵਾ ਉਜ਼ਬੇਕਿਸਤਾਨ ਦਾ, ਇਹ ਜਿਹੜੀ ਮੇਨ ਸਮਰਕੰਦ ਦੇ ਵਿੱਚ ਜਦੋਂ ਆਉਂਦੇ ਹੋ ਤੁਸੀਂ, ਇਹ ਇਹਨਾਂ ਦੀ ਮੇਨ ਡੈਸਟੀਨੇਸ਼ਨ ਹੈਗੀ, ਯਾਨੀ ਕਿ ਜਿਹੜਾ Ragistan Squre ਹੈ, ਜਾਣੀ ਕਿ ਸਭ ਤੋਂ ਜ਼ਿਆਦਾ ਫੇਮਸ ਆ। ਚੈੱਕ ਕਰੋ ਯਾਰ ਇੱਧਰਲੀ ਸਾਈਡ ਤੋਂ ਬਿਊਟੀ ਕਿੰਨਾ ਘੈਂਟ ਹੈ। ਬਹੁਤ ਪੁਰਾਣਾ ਬਣਿਆ ਹੋਇਆ ਵਾ, ਬਹੁਤ ਜ਼ਿਆਦਾ। ਜਿਵੇਂ ਆਪਣੇ ਹੁੰਦਾ ਨਾ ਤਾਜ ਮਹਿਲ ਦਾ ਮਾਹੌਲ, ਉੱਦਾਂ ਦਾ ਹੈਗਾ ਵਾ, ਪਰ ਇਹ ਦੂਜੇ ਸਟੋਨ ਦਾ ਬਣਿਆ ਹੋਇਆ ਵਾ। ਚੌਦਾਂ ਸੌ ਨੌ ਦੇ ਵਿੱਚ ਬਣਿਆ ਬਣਾਇਆ ਸੀਗਾ ਇਹਨਾਂ ਨੇ। ਤੈਮੂਰ ਬਾਦਸ਼ਾਹ ਜਿਹੜਾ ਹੁੰਦਾ ਸੀ, ਉਹ ਇੱਥੇ ਰਹਿ ਕੇ ਗਿਆ ਹੋਇਆ ਵਾ। ਤੇ ਇੱਧਰੋਂ ਚੈੱਕ ਕਰੋ, ਆ ਸਾਹਮਣੇ ਇੱਕ ਉੱਦਾਂ ਸਟੇਜ ਜਿਹੀਆਂ ਬਣਾਈਆਂ ਹੋਈਆਂ ਬੈਠਣ ਲਈ। ਇੱਥੇ ਪੂਰਾ ਬਰਫ਼ ਵਗੈਰਾ ਸਾਫ਼ ਕਰ ਰਹੇ ਆ। ਤੇ ਆਹ ਹੈਗਾ ਇਹਦਾ ਵਿਊ, ਬਹੁਤ ਘੈਂਟ ਆ, ਯਾਨੀ ਕਿ ਪੁਰਾਣਾ ਬਣਿਆ ਹੋਇਆ। ਆਪਾਂ ਅੰਦਰ ਨਹੀਂ ਜਾ ਰਹੇ, ਅੰਦਰ ਦੀ ਟਿਕਟ ਵੀ ਹੈਗੀ ਆ, ਆਪਾਂ ਜਾ ਨਹੀਂ ਰਹੇ। ਉੱਦਾਂ ਵਿਊ ਤੁਹਾਨੂੰ ਦਿਖਾ ਦਿੰਦਾ ਮੈਂ, ਬਹੁਤ ਘੈਂਟ ਆ।
ਇਹਨਾਂ ਦੇ ਸਾਰੇ ਲੋਕਲ ਹੈਗੇ ਆ, ਜਿਹੜੇ ਲੋਕਲ ਇਹਨਾਂ ਦੇ ਹੁੰਦੇ ਨਾ ਪੁਰਾਣੇ, ਉਹ ਚੀਜ਼ਾਂ ਇਹਨਾਂ ਨੇ ਲਿਖੀਆਂ ਹੋਈਆਂ। ਤੇ ਸਵੀਨੀਅਰ ਵਗੈਰਾ ਯਾਨੀ ਕਿ ਸ਼ਾਪਿੰਗ ਲਈ ਰੱਖਿਆ ਹੋਇਆ ਇਹਨਾਂ ਨੇ। ਲੋਕਲ ਕਲਚਰ ਜਿਹੜਾ ਇਹਨਾਂ ਦਾ ਹੈਗਾ ਨਾ ਆਪਣਾ, ਉਹ ਚੀਜ਼ ਇਹਨਾਂ ਨੇ ਦਿਖਾਈ ਹੋਈ ਆ। ਅਸਲਾਮ ਅਲੈਕੁਮ। ਬਹੁਤ ਸੋਹਣਾ ਹੈਗਾ ਬਈ, ਬਹੁਤ ਸੋਹਣਾ ਬਣਿਆ ਵਾ। ਇੱਧਰੋਂ ਤੁਹਾਨੂੰ ਮੈਂ ਵਿਊ ਚੈੱਕ ਕਰਾਉਣਾ ਅੰਦਰ ਦਾ। ਇਹ ਲੋਕਲ ਇਹਨਾਂ ਦੇ ਜਿਹੜੇ ਹੈਗੇ ਆ ਸ਼ਾਪਿੰਗ ਵਗੈਰਾ ਕਰਨ ਲਈ ਇਹਨਾਂ ਨੇ ਛੋਟੇ ਛੋਟੇ ਦੁਕਾਨਾਂ ਬਣਾਈਆਂ ਹੋਈਆਂ ਇੱਧਰ। ਆਹ ਛੋਟਾ ਜਿਹਾ ਦਰਵਾਜ਼ਾ ਲੱਗਿਆ ਹੋਇਆ ਵਾ, ਇੱਥੋਂ ਦੀ ਐਂਟਰੀ ਹੈਗੀ ਆ ਅੰਦਰ ਦੀ। ਸਿਰ ਝੁੱਕ ਕੇ ਆਉਣਾ ਪੈਂਦਾ ਅੰਦਰ। ਤੇ ਆਹ ਸਵੀਨੀਅਰ ਸ਼ਾਪਿੰਗ ਕਰਨ ਲਈ ਇਹਨਾਂ ਦੇ ਸਾਰੇ ਬਣੇ ਹੋਏ ਆ। ਕੋਈ ਵੀ ਸਵੀਨੀਅਰ ਸ਼ਾਪਿੰਗ ਕਰਨੀ ਆ ਉੱਦਾਂ ਦੀ। ਆਹ ਇਹਨਾਂ ਦੀ ਟ੍ਰੈਡੀਸ਼ਨਲ ਕੈਪ ਹੁੰਦੀ ਆ, ਮੈਂ ਬਾਹਰ ਵੀ ਦੇਖੀ ਆ। ਇੱਦਾਂ ਦੀਆਂ ਕੈਪਸ ਵਗੈਰਾ ਲੈਂਦੇ ਆ ਲੋਕੀ।
Magazine.
The these all handmade, handmade, right?
Yes.
ਸਾਰੇ ਦੇ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਸਾਰੀਆਂ ਆਈਡੀਆਂ ਪੇਂਟਿੰਗਸ ਵਗੈਰਾ ਵੀ ਹੋ ਗਈਆਂ ਜਿਵੇਂ, ਤੇ ਕੈਪਸ ਵਗੈਰਾ ਹੋ ਗਈਆਂ, ਅਗਲੇ ਸਵੀਨੀਅਰ ਹੋ ਗਏ, ਸਾਰੇ ਦੇ ਸਾਰੇ ਹੈਂਡਮੇਡ ਬਣੇ ਹੋਏ ਆ ਟੋਟਲੀ। ਆਹ ਸ਼ਾਲ ਆ ਤੇ ਆਹ ਜਿਹੜੀ ਆਪਣੀ ਲੇਡੀਜ਼ ਵਗੈਰਾ ਲਈ ਆ ਜਾਂਦੀ ਡਰੈਸ ਉਹ। This one also for ladies, right?
Yeah, men's.
Men's. ਇਹ ਬੰਦਿਆਂ ਵਾਸਤੇ ਹੈਗਾ। ਤੇ ਆਹ ਜਿਹੜਾ ਵਿੱਚ ਵਿੱਚ ਲੱਗ ਰਿਹਾ ਨਾ, ਜਿਵੇਂ ਆਪਾਂ ਪੂਰਾ ਕੰਬਲ ਚੱਕਿਆ ਹੁੰਦਾ ਵਾ, ਬਹੁਤ ਮੋਟਾ ਹੈਗਾ ਵਾ। ਆਹ ਉੱਤੇ ਇਹਦੇ ਹੈਗਾ ਇੱਕ, ਬੰਦਿਆਂ ਵਾਸਤੇ ਹੈ ਇਹ। ਬੰਦੇ ਯਾਨੀ ਕਿ ਇੱਦਾਂ ਪਾ ਲੈਂਦੇ ਇਹਨੂੰ, ਬਹੁਤ ਘੈਂਟ ਚੀਜ਼ ਆ। ਇੱਦਾਂ ਦੇ ਜਿਹੜੇ ਲੋਕਲ ਲੋਕੀ ਹੈਗੇ, ਇਹ ਜ਼ਿਆਦਾਤਰ ਹੀ ਪਾਉਂਦੇ ਆ। ਅੰਦਰ ਇਹਨਾਂ ਦੀਆਂ ਦੁਕਾਨਾਂ ਬਣਾਈਆਂ ਹੋਈਆਂ, ਅਗਰ ਤੁਸੀਂ ਸੁਵੀਨੀਅਰ ਸ਼ਾਪਿੰਗ ਕਰਨੀ ਆ ਜਾਂ ਇਹਨਾਂ ਦੇ ਲੋਕਲ ਸਿਲਕ ਵਾਲੇ ਸ਼ਾਲ ਵਗੈਰਾ ਲੈਣੇ ਆ ਨਾ, ਉਹਦੇ ਲਈ ਦੁਕਾਨਾਂ ਵਗੈਰਾ ਬਣੀਆਂ ਹੋਈਆਂ। ਤਿੰਨ ਬਣੇ ਹੋਏ ਆ, ਇੱਕ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਇੱਕ ਇੱਧਰਲੀ ਸਾਈਡ ਆ ਤੇ ਇੱਕ ਇੱਧਰਲੀ ਸਾਈਡ ਆ। ਤਿੰਨ ਬਣੇ ਹੋਏ ਆ ਮਦਰਸਾ ਟਾਈਪ ਤੇ ਬਹੁਤ ਪੁਰਾਣੇ, ਯਾਨੀ ਕਿ ਆਰਕੀਟੈਕਚਰ ਜਿਹੜਾ ਇਹਨਾਂ ਦਾ ਹੈਗਾ ਵਾ ਉਹ ਦਿਖਾ ਰਿਹਾ। ਜਿਹੜੀ ਪੂਰੀ ਸਿਟੀ ਆ, ਇਹਨਾਂ ਨੇ ਯੂਨੈਸਕੋ ਵਰਲਡ ਹੈਰੀਟੇਜ ਦੇ ਵਿੱਚ ਇਹਨੂੰ ਸ਼ਾਮਿਲ ਕੀਤਾ ਹੋਇਆ ਵਾ। ਤੇ ਜਿਹੜੀ ਇਹ ਵਾਲੀ ਜਗ੍ਹਾ ਹੈਗੀ ਆ, ਇਹ ਵਾਲਾ Ragistan squre ਹੈਗਾ, ਇਹ ਇਹਨਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਉਹਦੇ ਵਿੱਚ ਸ਼ਾਮਿਲ ਕਰ ਦਿੱਤਾ ਸੀਗਾ ਯੂਨੈਸਕੋ ਵਰਲਡ ਹੈਰੀਟੇਜ ਦੇ ਵਿੱਚ, ਯਾਨੀ ਕਿ ਟੋਟਲੀ ਪੂਰੀ ਸਿਟੀ ਵੀ ਉਹਦੇ ਵਿੱਚ ਸ਼ਾਮਿਲ ਆ। ਆਰਕੀਟੈਕਚਰ ਚੈੱਕ ਕਰੋ ਇਹਨਾਂ ਦਾ ਕਿੰਨਾ ਆ, ਨੀਲੇ ਤੇ ਯੈਲੋ ਕਲਰ ਦੀ ਇਹਨਾਂ ਨੇ ਪੱਥਰ ਜਿਹੇ ਦੇ ਨਾਲ ਫੁੱਲ ਬੂਟੀਆਂ ਜਿਹੀਆਂ ਬਣਾਈਆਂ ਹੋਈਆਂ, ਛੋਟੇ ਛੋਟੇ ਦਰਵਾਜ਼ੇ ਲੱਗੇ ਆ ਇੱਥੇ ਨੀਚੇ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਸੋਹਣਾ ਲੱਗ ਰਿਹਾ।
ਆ ਇਹਨਾਂ ਨੇ ਕੁਝ ਲਿਖਿਆ ਹੋਇਆ ਉਰਦੂ ਦੇ ਵਿੱਚ ਤੇ ਜਾਂ ਆਪਣੀ ਫਾਰਸੀ ਹੋਣੀ ਹੈ ਇਹ ਲੈਂਗੁਏਜ, ਆਪਾਂ ਨੂੰ ਤਾਂ ਸਮਝ ਨਹੀਂ ਲੱਗ ਰਹੀ ਜੀ। ਤੁਹਾਨੂੰ ਸਮਝ ਲੱਗਿਆ ਦੱਸਿਓ। ਯਾਨੀ ਕਿ ਪੁਰਾਣੀਆਂ ਉਹੀ ਜਿਵੇਂ ਮਹਿਲ ਬਣੇ ਹੁੰਦੇ ਸੀਗੇ ਰਾਜਿਆਂ ਦੇ, ਉੱਦਾਂ ਦਾ ਹਿਸਾਬ ਹੀ ਆ। ਆਹ ਦਰਖਤ ਕਿੰਨੇ ਸੋਹਣੇ ਲੱਗ ਰਹੇ, ਉੱਤੇ ਇਹਨਾਂ ਦੇ ਬਰਫ਼ ਪਈ ਹੋਈ ਆ, ਸੁੱਕੇ ਪਏ ਆ ਬਰਫ਼ ਦੇ ਨਾਲ। ਤੇ ਆਹ ਵਾਲੀ ਦੇਖੋ, ਉੱਪਰੋਂ ਨੀਲਾ ਨੀਲਾ ਜਿਹਾ ਹੈਗਾ ਵਾ, ਕਿੰਨਾ ਘੈਂਟ ਲੱਗ ਰਿਹਾ ਵਾ। ਆਰਕੀਟੈਕਚਰ ਇਹਨਾਂ ਦਾ ਬਹੁਤ ਪੁਰਾਣਾ। ਇੱਥੇ ਵੀ ਦੁਕਾਨਾਂ ਹੈਗੀਆਂ ਸਵੀਨੀਅਰ ਦੀਆਂ, ਸਵੀਨੀਅਰ ਸ਼ਾਪਿੰਗ ਵਗੈਰਾ ਕਰਨ ਲਈ। ਇਹ ਸਾਰੇ ਕਮਰੇ ਸੀਗੇ ਜਿਹੜੇ ਇਹਨਾਂ ਦੇ ਛੋਟੇ ਛੋਟੇ ਦਰਵਾਜ਼ੇ ਆ, ਕਮਰੇ ਸੀਗੇ ਇਹ ਸਾਰੇ ਪਹਿਲਾਂ, ਤੇ ਹੁਣ ਇਹਨਾਂ ਨੇ ਇਹਦੇ ਵਿੱਚ ਦੁਕਾਨਾਂ ਵਗੈਰਾ ਬਣਾ ਦਿੱਤੀਆਂ ਹੋਈਆਂ। ਜਿਵੇਂ ਆਹ ਇੱਕ ਬੰਦ ਪਿਆ ਵਾ ਤੇ ਇੱਧਰ ਆਹ ਸ਼ਾਪ ਹੈਗੀ ਆ ਕੌਫੀ ਦੀ, ਕੌਫੀ ਦਾ ਸ਼ਾਪ ਇਹਨਾਂ ਨੇ ਬਣਾਈ ਹੋਈ ਆ। ਐਕਸਪ੍ਰੈਸੋ, ਟੀ, ਲਾਤੇ ਵਗੈਰਾ ਸਾਰਾ ਕੁਝ ਮਿਲਦਾ ਇੱਥੋਂ। ਅੰਦਰਲੀ ਸਾਈਡ ਤੋਂ ਦੇਖੋ, ਉਹ ਉੱਪਰ ਇੱਧਰ ਬਣਿਆ ਹੋਇਆ ਵਾ। ਤੇ ਆਹ ਜਿਹੜਾ ਬਲੂ ਵਾਲਾ ਵਾ, ਇਹ ਬਹੁਤ ਘੈਂਟ ਲੱਗ ਰਿਹਾ ਯਾਰ, ਬਹੁਤ ਸੋਹਣਾ ਲੱਗ ਰਿਹਾ ਇੱਧਰਲੇ ਪਾਸੇ। ਇਹਦੀ ਸ਼ਾਇਦ ਅੰਦਰ ਜਾਣ ਦੀ ਸ਼ਾਇਦ ਟਿਕਟ ਹੋਊਗੀ, ਆਪਾਂ ਨਹੀਂ ਜਾ ਸਕਦੇ ਗੇ ਕਿਉਂਕਿ ਟਿਕਟ ਨਹੀਂ ਆਪਾਂ ਲਿੱਤੀ ਗੀ। ਤੇ ਬਿਨਾਂ ਪੈਸਾ ਤੋਂ ਘੁੰਮਣ ਘੁੰਮ ਰਹੇ ਆ ਤਾਂ ਫਿਰ ਬਿਨਾਂ ਟਿਕਟਾਂ ਤੋਂ ਘੁੰਮਣਾ ਪੈਂਦਾ ਵਾ। ਬਾਹਰੋਂ ਬਾਹਰੋਂ ਦੇਖ ਸਕਦੇ ਆ ਆਰਕੀਟੈਕਚਰ ਤੇ ਬਹੁਤ ਘੈਂਟ ਹੈਗਾ। ਮੈਨੂੰ ਲੱਗਦਾ ਅੰਦਰ ਆਪਾਂ ਜਾ ਸਕਦੇ ਹਾਂ ਤੇ ਮੈਂ ਅੰਦਰ ਦਾ ਵੀ ਤੁਹਾਨੂੰ ਦਿਖਾਉਂਦਾ ਵਾਂ। ਇਹਨਾਂ ਡੋਰ ਦੇਖੋ ਉਦੋਂ ਪਹਿਲਾਂ ਕਿੰਨਾ ਘੈਂਟ ਬਣਿਆ ਹੋਇਆ। ਇਹ ਬਣਿਆ ਤਾਂ ਹੁਣ ਦਾ ਹੀ ਆ, ਪਰ ਸੋਹਣਾ ਬਣਿਆ ਹੋਇਆ। ਅੰਦਰ ਦਾ ਵੀ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ। ਉੱਤੇ ਉਹ ਕਢਾਈ ਕੀਤੀ ਹੋਈ ਇਹਨਾਂ ਨੇ ਉਸ ਟਾਈਮ ਲਈ, ਪੁਰਾਣੇ ਟਾਈਮ ਲਈ। ਆ ਪਤਾ ਨਹੀਂ ਕੀ ਲਿਖਿਆ ਹੋਇਆ ਇਹਨਾਂ ਨੇ, ਪਰ ਬਹੁਤ ਸੋਹਣਾ ਲਿਖਿਆ ਹੋਇਆ ਜੋ ਵੀ ਲਿਖਿਆ ਹੋਇਆ। ਗੋਲਡ ਕਲਰ ਦੇ ਨਾਲ ਇਹਨਾਂ ਨੇ ਉੱਤੇ ਪੇਂਟ ਕਰ ਦਿੱਤਾ। ਤੇ ਆ ਜਿਹੜਾ ਸੈਂਟਰ ਹੈ ਇਹਦਾ ਸਕੁਅਰ ਦਾ, ਉਹ ਬਹੁਤ ਘੈਂਟ ਬਣਿਆ ਹੋਇਆ। ਇੱਧਰਲੇ ਪਾਸੇ ਇਹਨਾਂ ਨੇ ਜਿਹੜੇ ਪੁਰਾਣਾ ਸੀਗਾ ਰੂਮਸ ਵਗੈਰਾ ਸੀਗੇ ਖਾਲੀ, ਉਹਦੀਆਂ ਇਹਨਾਂ ਨੇ ਦੁਕਾਨਾਂ ਬਣਾ ਦਿੱਤੀਆਂ, ਸਵੀਨੀਅਰ ਸਟੋਰ ਵਗੈਰਾ ਸਾਰਾ ਕੁਝ ਇਹਨਾਂ ਨੇ ਰੱਖਿਆ ਹੋਇਆ। ਲੋਕਲ ਆ ਜਿਹੜੇ ਆਪਣੇ ਉਹਨਾਂ ਦੇ ਉਸ ਟਾਈਮ ਦੇ ਪੁਰਾਣੇ ਭਾਂਡੇ ਯੂਜ਼ ਕਰਦੇ ਹੁੰਦੇ ਸੀਗੇ ਉਹ ਚੀਜ਼ਾਂ ਦੀ। ਆਹ ਸਿਲਕ ਦੀ ਇੱਕ ਉਹ ਆ ਚਾਦਰ ਜਿਹੀ ਟਾਈਪ ਆ। ਹੈਲੋ, ਸਾਰੇ ਉਹ ਬਰਤਨ ਹੈਗੇ ਆ ਉਹ ਟਾਈਮ ਦੇ। ਆਹ ਦੇਖ ਯਾਰ ਕਿੰਨਾ ਸੋਹਣਾ ਲੱਗਿਆ, ਜਿਵੇਂ ਉਹ ਨਹੀਂ ਹੁੰਦਾ ਅਲੀ ਅਲਾਦੀਨ ਦਾ ਚਿਰਾਗ ਜਿਹਾ, ਉਹ ਟਾਈਪ ਹੈਗਾ ਪਿਆ ਆ। ਆਹ ਹੈਗੀ ਆ ਇਹਨਾਂ ਦੀਆਂ ਲੋਕਲ ਡਰੈਸਸ ਬੰਦਿਆਂ ਵਾਸਤੇ, ਟੋਪੀਆਂ ਹੀ ਉੱਥੇ ਲੱਗੀਆਂ ਹੋਈਆਂ। ਤੇ ਇਹ ਚੀਜ਼ ਜਿਵੇਂ ਸ਼ਤਰੰਜ ਨਹੀਂ ਖੇਡਦੇ ਹੁੰਦੇ, ਉਹ ਵਾਲੀ ਹੈ। ਬਹੁਤ ਸੋਹਣੀ, ਯਾਨੀ ਕਿ ਇਹਨਾਂ ਦਾ ਆਰਕੀਟੈਕਚਰ ਹੈਗਾ, ਕਲਚਰ ਬਹੁਤ ਸੋਹਣਾ। ਇਹ ਵੀ ਸਾਰੇ ਹੈਂਡਮੇਡ ਲੱਗ ਰਹੇ ਆ, ਮਿੱਟੀ ਦੇ ਬਣੇ ਹੋਏ ਆ, ਹੈਂਡਮੇਡ ਲੱਗ ਰਹੇ ਆ। ਆਹ ਸਾਹਮਣੇ ਵਾਲਾ ਇਹਨਾਂ ਦਾ ਦੇਖੋ ਕਿੰਨਾ ਘੈਂਟ ਲੱਗ ਰਿਹਾ, ਗੋਲਡ ਤੇ ਉਹਦਾ ਗੋਲਡ ਕਲਰ ਤੇ ਬਲੂ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ, ਬਹੁਤ ਸੋਹਣਾ ਲੱਗ ਰਿਹਾ। ਉਹ ਬੰਦ ਕੀਤਾ ਹੋਇਆ ਉੱਥੋਂ ਉਹਨਾਂ ਨੇ ਅੱਗੇ ਅੰਦਰ ਜਾਣ ਤੋਂ। ਇਹ ਜਿਹੜਾ ਸਟੋਨ ਆ ਨਾ, ਇਹਦਾ ਸਟੋਨ ਉਹ ਸਟੋਨ ਤੋਂ ਬਣਿਆ ਹੋਇਆ ਸੀਗਾ, ਇਹ ਟੁੱਟ ਕੇ ਡਿੱਗ ਗਿਆ ਤੇ ਇਹਨਾਂ ਨੇ ਇੱਥੇ ਅੰਦਰ ਮਿਊਜ਼ੀਅਮ ਟਾਈਪ ਜਿਹਾ ਬਣਾਤਾ, ਲਗਾ ਦਿੱਤਾ। ਇੱਥੇ ਵੀ ਆ ਇਹਨਾਂ ਨੇ ਲਿਖਿਆ ਵੀ ਹੋਇਆ ਵਾ, ਚੌਦਾਂ ਸੌ ਨੌ ਤੋਂ ਲੈ ਕੇ ਚੌਦਾਂ ਸੌ ਉਣੰਜਾ ਦੇ ਤੱਕ ਉਦੋਂ ਬਣਿਆ ਸੀਗਾ ਇਹ। ਉੱਦਾਂ ਹੀ ਲੱਗ ਰਿਹਾ ਇਹ ਵੀ ਬਹੁਤ ਛੋਟਾ ਹੈਗਾ, ਪਰ ਬਹੁਤ ਉੱਚਾ ਹੈਗਾ ਵਾ, ਤਕਰੀਬਨ ਅੱਸੀ ਨੱਬੇ ਫੁੱਟ ਉੱਚਾ ਹੋਣਾ ਇਹ।
ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਅੱਗੇ ਤੋਂ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣੀਆਂ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਤੁਹਾਨੂੰ।
ਇੱਧਰਲੇ ਪਾਸੇ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਇਹ। ਆਰਕੀਟੈਕਚਰ ਵਾਕਈ ਇਹਨਾਂ ਦਾ ਬਹੁਤ ਸੋਹਣਾ ਸੀਗਾ। ਕੁਰਾਨ ਹੈ, ਕਾਫੀ ਪੁਰਾਣੀ ਹੈਗੀ ਆ, ਬਹੁਤ ਵੱਡੀ ਆ। ਮਿਊਜ਼ੀਅਮ ਹੈ ਇੱਕ ਬਣਿਆ ਹੋਇਆ ਅੰਦਰ ਇਹਨਾਂ ਦਾ, ਜਿਹੜਾ ਤੀਸਰੇ ਵਾਲਾ ਹੈਗਾ, ਉਹਦੇ ਵਿੱਚ ਆ ਸਾਰਾ ਕੁਝ ਇਹਨਾਂ ਨੇ ਰੱਖਿਆ ਹੋਇਆ, ਪੁਰਾਣੇ ਬਰਤਨ ਵਗੈਰਾ ਹੋ ਗਏ, ਆਪਣਾ ਇਹਨਾਂ ਨੇ ਕਲਚਰ ਦਿਖਾਇਆ ਹੋਇਆ। ਆਹ ਦੇਖ ਲਓ, ਉੱਨੀ ਤੋਂ ਵੀਹ ਸੈਂਚੁਰੀ ਦੇ ਵਿੱਚ ਜਿਹੜੇ ਸੀਗੇ ਬਰਤਨ ਉਹ ਵਾਲੇ ਆ। ਆਹ ਦਸਵੀਂ ਤੋਂ ਬਾਰ੍ਹਵੀਂ ਸੈਂਚੁਰੀ ਦੇ ਬਰਤਨ ਹੈਗੇ, ਟੋਟਲੀ ਯਾਨੀ ਕਿ ਟੁੱਟ ਚੁੱਕੇ ਆ ਹੁਣ ਤੱਕ। ਜੁਐਲਰੀ ਉਸ ਟਾਈਮ ਦੀ।
For example, from here in Europe, and we bring here and sell. This is still But this is is like also.
ਮਾਹੌਲ ਚੈੱਕ ਕਰੋ, ਟੂਰਿਸਟ ਬਹੁਤ ਜ਼ਿਆਦਾ ਨਹੀਂ ਹੈਗੇ ਕਿਉਂਕਿ ਬਰਫ਼ ਪੈ ਰਹੀ ਹੈ ਨਾ, ਬਰਫ਼ ਪੈ ਰਹੀ ਕਰਕੇ, ਠੰਡ ਦੇ ਕਰਕੇ ਬਹੁਤ ਜ਼ਿਆਦਾ ਘੱਟ ਆਉਂਦੇ ਆ। ਸਪੈਸ਼ਲੀ ਜਿਹੜਾ ਉਹ ਵਾਲਾ ਹੈਗਾ ਬਲੂ ਵਾਲਾ, ਉਹ ਮੈਨੂੰ ਬਹੁਤ ਘੈਂਟ ਲੱਗਿਆ, ਉਹ ਬਹੁਤ ਸੋਹਣਾ ਲੱਗਿਆ। ਸਕਾਈ ਬਲੂ ਕਲਰ ਦਾ ਹੈਗਾ। ਤਿੰਨ ਸੀਗੇ ਇਹ, ਇੱਕ ਇੱਧਰ ਸੀਗਾ ਤੇ ਇੱਧਰ ਮਿਊਜ਼ੀਅਮ ਹੈਗਾ ਉਹ ਬਣਿਆ ਹੋਇਆ ਮਦਰਸੇ ਦੇ ਵਿੱਚ, ਤੇ ਸਾਹਮਣੇ ਉਹਨਾਂ ਨੇ ਕਲਚਰ ਦਿਖਾਇਆ ਹੋਇਆ ਵਾ। ਤੇ ਲਾਸਟ ਵਾਲਾ ਸੀਗਾ, ਬਸ ਇਹਦੇ ਵਿੱਚ ਸ਼ਾਪਿੰਗ ਦੁਕਾਨਾਂ ਵਗੈਰਾ ਰਹਿ ਗਈਆਂ ਹੁਣ। ਇੱਥੋਂ ਹੁਣ ਆਪਾਂ ਜਾ ਰਹੇ ਹਾਂ, ਦੂਜੀ ਸਾਈਡ ਜਾ ਰਹੇ ਹਾਂ। ਇੱਕ ਹੋਰ ਇੱਥੇ ਫੇਮਸ ਹੈਗੀ ਹੈ ਕਾਫੀ ਜ਼ਿਆਦਾ, ਸ਼ਾਹ ਜਿੰਦਾ ਇੱਦਾਂ ਕੁਛ ਹੈਗਾ ਵਾ ਨਾਮ ਉਹਦਾ, ਉੱਧਰਲੀ ਸਾਈਡ ਜਾ ਰਹੇ ਹਾਂ। ਤੇ ਇੱਕ ਪੁਲਾਓ ਜ਼ਰੂਰ ਮੈਂ ਟਰਾਈ ਕਰਨੀ ਅੱਜ, ਪੁਲਾਓ ਵਗੈਰਾ ਟਰਾਈ ਕਰਾਂਗੇ, ਫਿਰ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਹੈਗਾ। ਇਹ ਵਾਲਾ ਸਾਹਮਣੇ ਵਾਲੇ ਘਰ ਜਿਹਾ ਦੇਖੋ, ਪਤਾ ਨਹੀਂ ਕੀ ਬਣਿਆ ਹੋਇਆ ਵਾ, ਜਾਣੀ ਕਿ ਪੁਰਾਣੇ ਟਾਈਪ ਦੇ ਵੁਡਨ ਦੇ ਉੱਤੋਂ ਬਣਿਆ ਹੋਇਆ, ਵੁਡਨ ਡਿਜ਼ਾਈਨ ਤੋਂ। ਬਰਫ਼ ਪੈ ਰਹੀ ਆ ਤੇ ਆਪਾਂ ਇੱਧਰਲੇ ਸਿੱਧੇ ਰਸਤੇ 'ਤੇ ਜਾ ਰਹੇ ਹਾਂ, ਸਾਹਮਣੇ ਵਾਲੇ ਰਸਤੇ 'ਤੇ ਜਾ ਰਹੇ ਹਾਂ ਆਪਾਂ। ਜਾਣੀ ਕਿ ਜਿਹੜੀ ਉਹ ਇਹਨਾਂ ਦੀ ਸਿਟੀ ਹੈਗੀ ਹੈ ਨਾ, ਇਹ ਸਾਰੇ ਸਾਰਾ ਇਹਨਾਂ ਨੇ ਓਲਡ ਕਲਚਰ ਆਪਣਾ ਦਿਖਾਇਆ ਹੋਇਆ ਵਾ, ਉਹਨੂੰ ਸਾਂਭਿਆ ਹੋਇਆ ਵਾ, ਇਹਨਾਂ ਨੇ ਮਾਡਰਨ ਨਹੀਂ ਕੀਤਾ ਗਾ। ਘਰ ਘੁਰ ਤੁਸੀਂ ਦੇਖੋਗੇ ਜਿਹੜੇ ਸਾਰੇ ਮੇਰੇ ਪਿੱਛੇ ਦਿਖ ਰਹੇ ਆ, ਸਾਰੇ ਦੇ ਸਾਰੇ ਉੱਦਾਂ ਦੇ ਹੀ ਆ। ਇਹ ਚੈੱਕ ਕਰੋ ਇਹਨਾਂ ਡੋਰਸ ਵਗੈਰਾ ਤੇ ਕਲਰਸ ਵਗੈਰਾ ਦਾ ਸ਼ੇਡ ਚੈੱਕ ਕਰੋ, ਯੈਲੋ ਇੱਦਾਂ ਦੀ ਹੈਗੀ ਗ- ਗਲੀਆਂ ਵਗੈਰਾ। ਬਹੁਤ ਪੁਰਾਣੀ ਲੱਗ ਰਹੀ ਆ, ਸੋਵੀਅਤ ਦੇ ਟਾਈਮ ਦੀ। ਚਲਦੀ ਚੁਲਦੀ ਵੀ ਹੋਣੀ ਆ ਕਿ ਨਹੀਂ ਪਤਾ ਨਹੀਂ, ਕਾਫੀ ਪੁਰਾਣੀ ਲੱਗ ਰਹੀ ਆ। ਬਾਈ ਇਹ ਵਾਲਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਬਲੂ ਕਲਰ ਉੱਤੇ ਬਰਫ਼ ਪਈ ਹੋਈ ਆ, ਇਹ ਵੀ ਕਾਫੀ ਪੁਰਾਣਾ ਲੱਗ ਰਿਹਾ। ਠੰਡ ਦੇ ਨਾਲ ਮੈਥੋਂ ਬੋਲਿਆ ਵੀ ਨਹੀਂ ਜਾ ਰਿਹਾ, ਪਰ ਮੈਂ ਟਰਾਈ ਕਰ ਰਿਹਾ ਬੋਲਣ ਦੀ। ਹੱਥ ਤਾਂ ਮੇਰਾ ਸੁੰਨ ਹੋ ਗਿਆ, ਇੱਕ ਹੱਥ ਦੇ ਉੱਤੇ ਤਾਂ ਮੈਂ ਆਹ ਪਾ ਲਿਆ ਗਲਵਜ਼ ਜਿਹਾ, ਤੇ ਦੂਜਾ ਹੱਥ ਮੇਰਾ ਪੂਰਾ ਸੁੰਨ ਹੋ ਗਿਆ। ਤੇ ਉਹਦੇ ਸਾਹਮਣੇ ਇੱਧਰਲੇ ਪਾਸੇ ਹੈਗਾ ਇਹ ਸੀਓ ਬਾਜ਼ਾਰ ਹੈਗਾ ਵਾ, ਸਾਰਾ ਕੁਝ ਜਾਣੀ ਕਿ ਇੱਥੇ ਮਿਲਦਾ, ਫੂਡ ਖਾਣ ਤੋਂ ਲੈ ਕੇ ਸੁਵੀਨੀਅਰ ਤੱਕ ਸਾਰੀ ਦੀ ਸਾਰੀ ਆਈਟਮ ਹੈਗੀ। ਇੱਧਰ ਸੁਵੀਨੀਅਰ ਹੈਗੇ ਆ ਤੇ ਆਹ ਦਾਲਾਂ ਵ- ਦਾਲਾਂ ਵਗੈਰਾ ਸਾਰੀਆਂ ਸਸਤੀਆਂ ਸਸਤੀਆਂ। ਭਾਈ ਨੇ ਆਪਾਂ ਨੂੰ ਬਦਾਮ ਟਰਾਈ ਕਰਾਇਆ, ਆਹ ਵਾਲਾ ਕਾਫੀ ਵੱਡਾ ਹੈਗਾ ਇਹ। How much this one?
One kilo, one lakh, one lakh.
One lakh thirty thirty one lakh thirty, ਇੱਕ ਲੱਖ ਤੀਹ ਹਜ਼ਾਰ ਦਾ ਕਹਿ ਰਿਹਾ ਇਹ, ਇੱਕ ਲੱਖ ਤੀਹ ਹਜ਼ਾਰ ਦਾ ਕਹਿ ਰਿਹਾ ਇਹ, ਜਾਣੀ ਕਿ ਇੱਕ ਲੱਖ ਦਾ ਆਪਣਾ ਬਣਦਾ ਸਾਢੇ ਕੁ ਤਿੰਨ ਸੌ ਰੁਪਏ ਬਣਦਾ। ਦੁਕਾਨਾਂ ਵਾਲੇ ਆਵਾਜ਼ ਮਾਰ ਮਾਰ ਕੇ ਖਿਲਾ ਰਹੇ ਆ ਵੀ ਆ ਜਾਓ ਖਾ ਲਓ ਤੇ ਚੈੱਕ ਕਰਕੇ ਫਿਰ ਲੈ ਲਓ। ਤੇ ਜੇ ਕੋਈ ਬਾਹਰਲਾ ਬੰਦਾ ਆਉਂਦਾ ਫਿਰ ਤਾਂ ਲੁੱਟ ਹੀ ਗਏ ਆ। ਆ ਦੇਖੋ, ਇੱਦਾਂ ਦੀਆਂ ਸਾਰੀਆਂ ਵੈਰਾਈਟੀਆਂ ਹੈਗੀਆਂ ਉਹਨਾਂ ਕੋਲ, ਡਰਾਈ ਫਰੂਟ ਵਗੈਰਾ ਜਿੰਨਾ ਵੀ ਹੈਗਾ ਸਾਰਾ ਡਰਾਈ ਫਰੂਟ ਹੈਗਾ। ਰਹਿਮਤ ਤੇ ਇਦਾਂ ਦਾ ਮਾਹੌਲ ਹੈਗਾ, ਦੇਖ ਲਓ ਬਾਜ਼ਾਰ ਦਾ। ਸਾਰੇ ਸਾਰੇ ਇੱਧਰ ਡਰਾਈ ਫਰੂਟ ਹੀ ਆ।
Один.
ਇੱਕ ਆ ਫਿਸ਼ ਫਿਸ਼ ਆ ਇਹ ਵਾਲੀ, ਤੇ ਇੱਕ ਚਿਕਨ ਸੀਗਾ ਇੱਕ ਰਾ ਤੇ ਨਾਲ ਬ੍ਰੈਡ। ਦੇਖਦੇ ਹਾਂ, ਇੱਥੇ ਬਹਿ ਕੇ ਖਾਵਾਂਗੇ ਕਿਉਂਕਿ ਭੁੱਖ ਬਹੁਤ ਲੱਗੀ ਆ ਮੈਨੂੰ। ਬਹਿਣ ਦਾ ਅਰੇਂਜਮੈਂਟ ਇਹਨਾਂ ਦਾ ਇੱਧਰ ਹੈਗਾ, ਬਾਹਰ ਆ, ਇੱਥੇ ਛੱਤ ਛੁੱਤ ਨਹੀਂ ਹੈਗੀ। ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ, ਪਲਾਨ ਕੈਂਸਲ ਕਰਨਾ ਪੈ ਗਿਆ ਕਿਉਂਕਿ ਇਸ ਟਾਈਮ ਮੈਂ ਸੁੰਗੜ ਰਿਹਾ ਵਾਂ ਪੂਰਾ, ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗ ਰਹੀ ਆ। ਅੰਦਰ ਦਾ ਮਾਹੌਲ ਚੈੱਕ ਕਰੋ ਇਹਨਾਂ ਦਾ। ਅੰਦਰ ਕਾਫੀ ਨਿੱਘਾ ਹੈਗਾ, ਬਾਹਰ ਤਾਂ ਬਹੁਤ ਜ਼ਿਆਦਾ ਠੰਡ ਹੋ ਗਈ ਇੱਕਦਮ ਹੀ, ਟੈਂਪਰੇਚਰ ਕਾਫੀ ਜ਼ਿਆਦਾ ਡਾਊਨ ਚਲਾ ਗਿਆ। ਰੋਟੀ ਹੈ ਨਾ, ਇਹ ਜ਼ਿਆਦਾਤਰ ਜਿਹੜੇ ਹੈਗੇ ਆ ਲੋਕੀ ਇੱਥੋਂ ਦੇ ਕਦੇ ਇਹਨੂੰ ਦੁੱਧ ਦੇ ਵਿੱਚ ਭਿਓ ਕੇ ਖਾ ਲੈਂਦੇ ਆ ਜਾਂ ਫਿਰ ਚਿਕਨ ਨਾਲ, ਜਾਣੀ ਕਿ ਸਾਰੇ ਕਾਹੇ ਨਾਲ ਹੀ ਚੱਲਦੀ ਹੈ। ਦੁੱਧ ਦੇ ਵਿੱਚ ਭਿਓ ਕੇ ਬਹੁਤ ਖਾਂਦੇ ਆ। ਮੈਂ ਜਦੋਂ ਕਜ਼ਾਕਿਸਤਾਨ ਤੋਂ ਆਇਆ ਸੀਗਾ, ਰਸਤੇ ਦੇ ਵਿੱਚ ਇਹਨਾਂ ਨੇ ਜਿੰਨੇ ਵੀ ਰੈਸਟੋਰੈਂਟ ਵਗੈਰਾ ਤੇ ਰੋਕਿਆ, ਸਾਰੇ ਦੁੱਧ ਦੇ ਵਿੱਚ ਭਿਓ ਭਿਓ ਕੇ ਖਾ ਰਹੇ ਸੀਗੇ। ਠੀਕ ਹੈਗਾ ਵਾ ਟੇਸਟ। ਤੇ ਮੈਂ ਪੁਲਾਓ ਬਾਰੇ ਸੋਚਿਆ ਸੀਗਾ, ਪਰ ਪੁਲਾਓ ਖਤਮ ਹੋ ਚੁੱਕੇ ਸੀਗੇ। ਤੇ ਦੂਜੀ ਜਗ੍ਹਾ ਵੀ ਮੈਂ ਗਿਆ ਸੀ, ਉਹ ਰੈਸਟੋਰੈਂਟ ਹੀ ਬੰਦ ਹੋ ਚੁੱਕਿਆ ਸੀਗਾ। ਪੁਲਾਓ ਖਾਣੀ ਸੀਗੇ ਨਹੀਂ ਤਾਂ, ਤੇ ਪੁਲਾਓ ਨਹੀਂ ਆਪਾਂ ਨੂੰ ਮਿਲੇਗਾ ਕਿਉਂਕਿ ਪੁਲਾਓ ਇੱਥੇ ਆ ਕੇ ਸਮਰਕੰਦ ਦੇ ਵਿੱਚ ਖਾਂਦੇ ਆ ਨਾ, ਬਹੁਤ ਜ਼ਿਆਦਾ ਫੇਮਸ ਇੱਥੇ ਹੈਗੇ ਆ। ਕੱਲ੍ਹ ਦਾ ਦਿਨ ਦੇਖਾਂਗੇ ਕਿਉਂਕਿ ਹੁਣ ਅੱਜ ਦਾ ਪਲਾਨ ਕੈਂਸਲ ਕਰ ਦਿੱਤਾ। ਕੱਲ੍ਹ ਦਾ ਦਿਨ ਦੇਖਾਂਗੇ ਕਦੋਂ ਪੁਲਾਓ ਵਗੈਰਾ ਟਰਾਈ ਕਰਾਂਗੇ।